ਜਾਦ ਦੇ ਪਿਛਲੇ ਸਮਿਆਂ ਦੇ ਵਿੱਚ ਕਿਹੜੇ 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 ਕੰਮ ਤੁਸੀਂ ਐਸੇ ਕਰ ਦਿੱਤੇ ਜਿਹਦੇ ਕਰਕੇ ਅੱਜ ਤੁਸੀਂ ਬਾਹਾਂ ਕੱਢ ਕੱਢ ਕੇ ਸਾਨੂੰ ਜਿਹੜੀ ਹੈ ਜ਼ਲੀਲ ਕਰਨ ਦੇ ਉੱਤੇ ਉੱtre ਹੋਏ ਆ ਤੁਸੀਂ ਸਾਨੂੰ ਹਡਾਉਣੇ ਸਮਝਦੇ ਹੋ ਤੁਸੀਂ ਸਾਨੂੰ ਸਾਡੀਆਂ ਸਾਡੇ ਮੰਤਰੀ ਤੱਕ ਦੇ ਤੁਸੀਂ ਮਜ਼ਾਕ ਉਡਾਉਂਦੇ ਹੋ ਕੀ ਅੱਜ ਤੱਕ ਤੁਸੀਂ ਕਿਸੇ ਹੈਡਵਰਕਸ ਤੇ ਕੰਮ ਕੀਤਾ ਬਹੁਤ ਸਾਰੀਆਂ ਐਸੀਆਂ ਗੱਲਾਂ ਸਾਡੀ ਬਰਦਾਸ਼ਤ ਦੀਆਂ ਬਾਹਰ ਹੋ ਗਈਆਂ ਇਹ ਗੱਲਾਂ ਜਿਹੜੀ ਐਲੀਗੇਸ਼ਨ ਲੱਗਦੇ ਨੇ ਜਿਹੜੇ ਇਹ ਉਂਗਲਾਂ ਚੁਪ-ਚੁਪ ਕੇ ਸਾਡੇ ਵੱਲ ਨੂੰ ਭੱਜੇ ਆਉਂਦੇ ਨੇ ਔਰ ਖਾਸ ਕਰਕੇ ਐਲਓਪੀ ਸਾਹਿਬ ਦੀਆਂ ਜਿਹੋ ਜਿਹੀਆਂ ਟਿੱਪਣੀਆਂ ਨੇ ਇਹ ਟਿੱਪਣੀਆਂ ਜਿਹੜੀਆਂ ਇਸ ਪਵਿੱਤਰ ਸੱਗਨ ਦੀ ਵਿਵਹਾਰਟੀ ਨੇ ਜਿਹੋ ਜਿਹੀਆਂ ਇਹ ਗੱਲਾਂ ਕਰਦੇ ਜਿਹੋ ਜਿਹੇ ਇਲਜ਼ਾਮ ਜਾਂਦੇ ਆ ਇਲਜ਼ਾਮ ਤਰਾਸ਼ੀਆਂ ਤੋਂ ਉੱਠ ਕੇ ਪੰਜਾਬ ਦੀ ਸੰਸਕ੍ਰਿਤੀ ਜਿਹੜੀ ਆ ਇਹ ਇੱਕ ਦੂਜੇ ਦੀ ਬਾਹ ਫੜ ਕੇ ਚੱਲਣ ਦੀ ਆ ਜੇ ਇੱਥੇ ਕੋਈ ਕਾਸੇ ਵਾਲੀ ਸਾਡੇ ਨੇ ਅੱਗੇ ਆਉਂਦਾ ਜੇ ਕੋਈ ਵੀ ਆ ਕੇ ਸਾਡੀ ਮਦਦ ਕਰਦਾ ਤੇ ਅਸੀਂ ਉਹਨੂੰ ਝੋਲੀ ਅੱਡ ਕੇ ਉਹਦਾ ਸਵਾਗਤ ਕਰਦੇ ਆ ਸਾਡਾ ਪੰਜਾਬ ਦਾ ਨੌਜਵਾਨ ਜਿਹੜਾ ਟਰੈਕਟਰਾਂ ਟਰਾਲੀਆਂ ਨੂੰ ਉਹਨਾਂ ਨੇ ਆਪਣੇ ਜੰਗੀ ਬੇੜੇ اختیار ਕਰ ਲਿਆ ਜੰਗੀ ਬੇੜਿਆਂ ਦੀ ਤਰ੍ਹਾਂ ਪੰਜਾਬੀਏ ਪੰਜਾਬ ਦੇ ਨੌਜਵਾਨਾਂ ਨੇ ਟਰੈਕਟਰ ਟਰਾਲੀਆਂ ਨੇ ਜੋ ਇਸ ਇਸ ਸਾਰੇ ਜਿੰਨਾ ਸਾਡੀ ਤਰਾਸਤੀ ਸੀ ਉਹਦੇ ਵਿੱਚ ਸਾਥ ਦਿੱਤਾ ਮੈਂ ਨਮਨ ਕਰਦੀ ਆ ਉਹਨਾਂ ਨੂੰ ਮੈਂ ਧੰਨਵਾਦ ਕਰਦੀ ਆ ਆਪਣੇ ਪੰਜਾਬ ਦੇ ਨੌਜਵਾਨਾਂ ਨੇ ਜਿਨ੍ਹਾਂ ਨੇ ਪੂਰਾ ਸਾਡੇ ਵਰਕਰਾਂ ਸਾਡੇ ਸਾਰੇ ਅਮਲਾ ਫੈਲਾ ਜਿੰਨਾ ਚੱਲਦਾ ਸੀ ਜਿੰਨੇ ਮੰਤਰੀ ਐਮ ਐਲ ਏ ਸਾਰਿਆਂ ਨੇ ਗਰਾਊਂਡ ਜ਼ੀਰੋ ਤੇ ਕੰਮ ਕੀਤਾ ਪਰ ਇਹਨਾਂ ਨੂੰ ਉਤਰਨ ਲਈ ਥੈਂਕ ਯੂ ਥੈਂਕ ਯੂ ਵੀਰ ਜੀਤ ਸਾਗਰ ਡੈਮ ਦਾ ਜਿਹੜੇ ਹੁਣੇ ਸਾਡੇ ਐਲ او ਪੀ ਸਾਹਿਬ ਵੱਡਾ ਝੂਠ ਜਿਹੜਾ ਸੰਸਦ ਦੇ ਵਿੱਚ ਸਦਨ ਦੇ ਵਿੱਚ ਬੋਲ ਕੇ ਹਟੇ ਨੇ ਉਥੋਂ ਸਿਰਫ ਮਹਿਸ 215000 ਕਿ ਉਸ ਇੱਕ ਪਾਣੀ ਜਿਹੜਾ ਰਣਜੀਤ ਸਾਗਰ ਡੈਮ ਤੋਂ 26 ਤਰੀਕ ਰਾਤ ਨੂੰ 7 ਵਜੇ ਛੱਡਿਆ ਗਿਆ ਜਦ ਕਿ ਉਸ ਤੋਂ ਪਹਿਲਾਂ ਡੇਰਾ ਬਾਬਾ ਨਾਨਕ ਦੇ ਵਿੱਚ ਹੜ੍ਹ ਆ ਚੁੱਕਿਆ ਸੀ ਔਰ ਇਹ ਜਿਹੜਾ ਪਾਣੀ ਟੋਟਲ ਜਿਹੜਾ 11 ਲੱਖ ਕਿਊਸਿਕ ਪਾਣੀ ਜਿਹੜਾ ਬਾਹਰ ਲਿਆਂ ਸਾਡੀਆਂ ਨਲੀਆਂ ਨਾਲਿਆਂ ਦੇ ਵਿੱਚੋਂ ਪੰਜਾਬ ਦੇ ਖੇਤਰਾਂ ਦੇ ਵਿੱਚ ਦਾਖਲ ਹੋਇਆ ਇਹਦਾ ਇਹਨੂੰ ਰੋਕਣ ਵਾਲਾ ਕਿਹੜਾ ਜੰਮਿਆ ਸੀ ਮੈਨੂੰ ਸਮਝਾ ਦਿਓ ਕਿ ਜੇ ਪੰਜਾਬ ਦੀ ਕੋਈ ਝੋੜੀ ਅੱਡ ਕੇ ਇਹ ਪਾਣੀ ਨੂੰ ਰੋਕਿਆ ਜਾ ਸਕਦਾ ਸੀ ਬਿਲਕੁਲ ਗਲਤ ਬਿਆਨੀਆਂ ਲੋਕਾਂ ਦੇ ਜਜ਼ਬਾਤਾਂ ਦੇ ਨਾਲ ਖੇਡਣਾ ਇਹਨਾਂ ਦੀ ਫਿਤਰਤ ਆ ਔਰ ਲੋਕਾਂ ਨੂੰ ਗਲਤ ਬਿਆਨੀਆਂ ਕਰਕੇ ਗੁੰਮਰਾਹ ਕਰਨਾ ਇਹਨਾਂ ਦੀ ਫਿਤਰਤ ਆ 23000 ਲੋਕਾਂ ਨੂੰ 219 ਕੈਂਪ ਬਣਾ ਕੇ ਉਹਨਾਂ ਦੇ ਵਿੱਚ ਰੈਸਕਿਊ ਕੀਤਾ ਗਿਆ ਔਰ 5 ਲੱਖ ਏਕੜ ਪੰਜਾਬ ਦੀ ਫਸਲ ਤਬਾਹ ਹੋ ਗਈ 2.5 ਲੱਖ ਪੰਜਾਬ ਦਾ ਜਿਹੜਾ ਉਹ ਪਸ਼ੂ ਤੰਤ ਤਬਾਹ ਹੋ ਗਿਆ 8500 ਕਿਲੋਮੀਟਰ ਸੜਕਾਂ ਬਰਬਾਦ ਹੋ ਗਈਆਂ 250 ਤੋਂ ਵੱਧ ਜਿਹੜੇ 2500 ਤੋਂ ਵੱਧ ਸਾਡੇ ਪੁਲ ਤੇ ਜੜੀਆਂ ਪੁੜੀਆਂ ਉਹ ਜੜੀਆਂ ਜ਼ਮੀਨਦੋਜ਼ ਹੋ ਗਈਆਂ 1280 ਦੇ ਕਰੀਬ ਮੁੱਢਲੇ ਸਿਹਤ ਕੇਂਦਰ ਤਬਾਹ ਹੋ ਗਏ ਔਰ ਬਾਟ ਦੇ ਕਰੀਬ ਜਿਹੜੇ ਹਸਪਤਾਲ ਆ ਉਹ ਡੈਮੇਜ ਹੋਏ 19 ਦੇ ਕਰੀਬ ਸਾਡਾ ਵਿਦਿੱਤ ਧੰਚਲ ਜਿਹੜਾ ਫਸਟ ਕੰਟਰੀ ਕਾਲਜ ਜਿਹੜੇ ਆ ਉਹ ਪ੍ਰਭਾਵਿਤ ਹੋ ਗਏ ਔਰ ਉਹਦੇ ਚੱਲਦੇ ਚੱਲਦੇ ਮੇਰਾ ਹਲਕਾ ਜਿੱਥੇ ਚਿੱਟੀ ਵਹੀਂ ਤੇ ਨਾਲ ਦੀ ਨਾਲ ਕਾਲਾ ਸੰਘਿਆ ਡਰੇਨ ਨੇ ਜਿਹੜਾ ਵੱਡੇ ਪੱਧਰ ਦੇ ਉੱਤੇ ਸਾਡੇ ਪਿੰਡਾਂ ਦਾ ਨੁਕਸਾਨ ਕੀਤਾ ਤਕਰੀਬਨ 45 ਦੇ ਕਰੀਬ ਪਿੰਡ ਜਿਹੜੇ ਆ ਉਹ ਮੇਰੇ ਹਲਕੇ ਦੇ ਇਹਦੇ ਪ੍ਰਭਾਵ ਥੱਲੇ ਆਏ 2000 ਜਿਹੜੀ ਏਕੜ ਫਸਲ ਆ ਉਹ ਇਹਦੇ ਤੋਂ ਪ੍ਰਭਾਵਿਤ ਹੋਈ ਤਕਰੀਬਨ 1800 ਦੇ ਕਰੀਬ ਜਿਹੜੇ ਆ ਬਾਰਿਸ਼ ਦੀ ਵਜ੍ਹਾ ਦੇ ਨਾਲ ਵੀ ਤੇ ਘਰਾਂ ਦੇ ਵਿੱਚ ਪਾਣੀ ਵੜਨ ਦੇ ਨਾਲ ਜਿਹੜੇ ਆ ਉਹ ਮਕਾਨ ਜਿਹੜੇ ਕੋਈ ਟੋਟਲ ਤੇ ਕੋਈ ਜਿਹੜੇ ਨੇ ਉਹ ਘੱਟ ਡੈਮੇਜ ਵਾਲੇ ਉਹ ਤਬਾਹ ਹੋ ਗਏ ਹਰਾਚਾਰਾ ਜਿਹੜਾ ਪਸ਼ੂ ਉਤੋਂ ਮਹਿਰੂਮ ਹੋ ਗਏ ਔਰ ਮੈਂ ਮਾਨਜੋਗ ਸੀਐਮ ਸਾਹਿਬ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇਹ ਜਿਹੜੇ ਮਜ਼ਦੂਰ ਵਰਗ ਦੇ ਗਰੀਬ ਲੋਕਾਂ ਦੇ ਘਰ ਟੱਠੇ ਸੀ ਉਹਦੇ ਵਾਸਤੇ 1,20,000 ਦੇ ਨਾਲ ਜਿਹੜੀ ਮੈਸ ਇੱਕ ਜਿਹੜੀ 6500 ਰੁਪਏ ਦੀ ਰਾਸ਼ੀ ਮਿਲਦੀ ਸੀ ਉਹਨੂੰ 40,000 ਰੁਪਏ ਰਾਸ਼ੀ ਕਰਕੇ ਸਾਡੇ ਗਰੀਬ ਲੋਕਾਂ ਦੀ ਬਾਹ ਫੜੀ ਸਭ ਤੋਂ ਪਹਿਲਾਂ ਜਿਹੜੀ بارش ਦੀ ਭਵਿੱਖਬਾਣੀ ਜਿਹਨੇ ਪੰਜਾਬ ਨੂੰ ਵੱਡੇ ਸੰਕਟ ਵੱਲ ਧੱਕਿਆ ਮੈਂ ਇਹ ਨਹੀਂ ਕਹਿੰਦੀ ਕਿ ਜੇ ਭਵਿੱਖਬਾਣੀ ਸਹੀ ਹੁੰਦੀ ਭਵਿੱਖਬਾਣੀਆਂ ਹੁੰਦੀਆਂ ਕੋਈ 20 30% ਜਿਹੜਾ ਆ ਉਹਦੇ ਵਿੱਚ ਜੇ ਹੇਰ ਫੇਰ ਹੋ ਜਾਏ ਤੇ ਉਸ ਫੇਰ ਫੇਰ ਦੇ ਨਾਲ ਨਿਜਿੱਠਿਆ ਜਾ ਸਕਦਾ ਪਰ ਇਹ ਕੇਂਦਰ ਸਰਕਾਰ ਦੀ ਜਿਹੜੀ ਏਜੰਸੀ ਆਈਐਮਡੀ ਦੀ ਭਵਿੱਖਬਾਣੀ 1200% ਤੇ ਜਿਹੜੇ ਵਾਅਦੇ ਦੇ ਸੰਕਟ ਨੇ ਜਿਹੜੇ ਪੰਜਾਬ ਨੂੰ ਘੇਰਿਆ ਮੈਂ ਪੁੱਛਦੀ ਕਿਹੜਾ ਮੱਈ ਦਾ ਲਾ ਲਿਆ ਜਿਹੜਾ 1200% ਵੱਧ ਜਿਹੜੀਆਂ ਸਾਡਾ ਮੀਂਹ ਪੰਜਾਬ ਦੇ ਵਿੱਚ ਪਿਆ ਔਰ ਜਿਹੜੀਆਂ ਕਿੰਨੀਆਂ-ਕਿੰਨੀਆਂ ਜਿਹੜੀਆਂ ਦੋ ਪਾਕਿਸਤਾਨ ਪਾਕਿਸਤਾਨ ਤੋਂ ਨਦੀਆਂ ਨਾਲੇ ਆਉਂਦੇ 14 ਦੇ ਕਰੀਬ ਜੰਮੂ ਕਸ਼ਮੀਰ ਤੋਂ ਨਦੀਆਂ ਨਾਲੇ ਆਉਂਦੇ 5 ਦੇ ਕਰੀਬ ਪੰਜਾਬ ਦੇ ਉਹ ਨਦੀਆਂ ਨਾਲੇ ਆ ਉਹ ਜਨ ਉੱਜ ਨਦੀ ਆ ਕਿਹੜਾ ਮਾਹੀ ਦਾ ਲਾਲ ਜਿਹੜਾ 8 9 ਲੱਖ 79000 ਕਿਊਬਿਕ ਮੀਟਰ ਕਿਊਸਿਕ ਪਾਣੀ ਜਿਹੜਾ ਬਾਹਰੋਂ ਆ ਗਿਆ ਉਹਨੂੰ ਰੋਕ ਸਕਦਾ ਸੀ ਬਿਲਕੁਲ ਗਲਤ ਬਿਆਨੀਆਂ ਕੀਤੀਆਂ ਜਾ ਰਹੀਆਂ ਰਣਜੀਤ ਸਾਗਰ ਡੈਮ 26 ਤਰੀਕ ਨੂੰ ਸ਼ਾਮ ਨੂੰ 5 ਵਜੇ ਜਿਹੜਾ ਸਾਡਾ ਡੇਰਾ ਬਾਬਾ ਨਾਨਕ ਦਾ ਸਾਡਾ ਪੈਰਾਮੀਟਰ ਉੱਥੇ ਲੱਗਿਆ ਹੋਇਆ ਉਹ ਪਾਣੀ ਦੇ ਵਿੱਚ ਡੁੱਬ ਚੱਕਿਆ ਸੀ 4,80,000 ਕਿਊਸਿਕ ਪਾਣੀ ਉਸ ਵੇਲੇ ਡੇਰਾ ਬਾਬਾ ਨਾਨਕ ਤੋਂ ਵਹਿ ਰਿਹਾ ਸੀ ਉਸ ਤੋਂ ਬਾਅਦ 5 ਵਜੇ ਉੱਥੇ ਦੀਆਂ ਚੌਂਕੀਆਂ ਜਿਹੜੀਆਂ ਬੇਸਰਦੀਆਂ ਉਹਨਾਂ ਨੇ ਉਹ ਖਾਲੀ ਕਰ ਦਿੱਤੀਆਂ ਉਸ ਤੋਂ ਨਾਲ ਦੇ ਨਾਲ ਜਿਹੜਾ ਰਣਜੀਤ ਸਾਗਰ ਡੈਮ ਦਾ ਜਿਹੜੇ ਹੁਣੇ ਸਾਡੇ ਐਨਓਪੀ ਸਾਹਿਬ ਵੱਡਾ ਝੂਠ ਜਿਹੜਾ ਸੰਸਦ ਦੇ ਵਿੱਚ ਸਦਨ ਦੇ ਵਿੱਚ ਬੋਲ ਕੇ ਹਟੇ ਨੇ ਉੱਥੋਂ ਸਿਰਫ ਮਹਿਸ ਤੋ ਲੱਖ 15000 ਕਿਊਸਿਕ ਪਾਣੀ ਜਿਹੜਾ ਰਣਜੀਤ ਸਾਗਰ ਡੈਮ ਤੋਂ 26 ਤਰੀਕ ਰਾਤ ਨੂੰ 7 ਵਜੇ ਛੱਡਿਆ ਗਿਆ ਜਦ ਕਿ ਉਸ ਤੋਂ ਪਹਿਲਾਂ ਡੇਰਾ ਬਾਬਾ ਨਾਨਕ ਦੇ ਵਿੱਚ ਹੜ੍ਹ ਆ ਚੁੱਕਿਆ ਸੀ ਔਰ ਇਹ ਜਿਹੜਾ ਪਾਣੀ ਟੋਟਲ ਜਿਹੜਾ 11 ਲੱਖ ਕਿਊਸਿਕ ਪਾਣੀ ਜਿਹੜਾ ਬਾਹਰ ਲੀਆਂ ਸਾਡੀਆਂ ਨਲੀਆਂ ਨਾਲਿਆਂ ਦੇ ਵਿੱਚੋਂ ਪੰਜਾਬ ਦੇ ਖੇਤਰਾਂ ਦੇ ਵਿੱਚ ਦਾਖਲ ਹੋਇਆ ਇਹਦਾ ਇਹਨੂੰ ਰੋਕਣ ਵਾਲਾ ਕਿਹੜਾ ਜੰਮਿਆ ਸੀ ਮੈਨੂੰ ਸਮਝਾ ਦਿਓ ਕਿ ਜੇ ਪੰਜਾਬ ਦੀ ਕੋਈ ਝੋੜੀ ਅੱਡ ਕੇ ਇਹ ਪਾਣੀ ਨੂੰ ਰੋਕਿਆ ਜਾ ਸਕਦਾ ਸੀ ਬਿਲਕੁਲ ਗਲਤ ਬਿਆਨੀਆਂ ਲੋਕਾਂ ਦੇ ਜਜ਼ਬਾਤਾਂ ਦੇ ਨਾਲ ਖੇਡਣਾ ਇਹਨਾਂ ਦੀ ਫਿਤਰਤ ਆ ਔਰ ਲੋਕਾਂ ਨੂੰ ਗਲਤ ਬਿਆਨੀਆਂ ਕਰਕੇ ਗੁੰਮਰਾਹ ਕਰਨਾ ਇਹਨਾਂ ਦੀ ਫਿਤਰਤ ਆ ਮੈਨੂੰ ਮੈਂ ਇਹ ਪੁੱਛਣਾ ਜਾਣਨਾ ਚਾਹਨੀ ਆ ਕਿ ਤੁਸੀਂ ਇਹ ਤਾਂ ਦੱਸੋ ਮੈਨੂੰ ਕਿ ਪੰਜਾਬ ਦੇ ਪਿਛਲੇ ਸਮਿਆਂ ਦੇ ਵਿੱਚ ਕਿਹੜੇ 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 ਕੰਮ ਤੁਸੀਂ ਐਸੇ ਕਰ ਦਿੱਤੇ ਜਿਹਦੇ ਕਰਕੇ ਅੱਜ ਤੁਸੀਂ ਬਾਹਾਂ ਕੱਢ ਕੱਢ ਕੇ ਸਾਨੂੰ ਜਿਹੜੀ ਹੈ ਜ਼ਲੀਲ ਕਰਨ ਦੇ ਉੱਤੇ ਉੱਤਰੇ ਹੋਏ ਆ ਤੁਸੀਂ ਸਾਨੂੰ ਖਡਾਉਣੇ ਸਮਝਦੇ ਹੋ ਤੁਸੀਂ ਸਾਨੂੰ ਸਾਡੀਆਂ ਸਾਡੇ ਮੰਤਰੀ ਤੱਕ ਦੇ ਤੁਸੀਂ ਮਜ਼ਾਕ ਉਡਾਉਂਦੇ ਹੋ ਕੀ ਅਜੇ ਤੱਕ ਤੁਸੀਂ ਕਿਸੇ ਹੈਡਵਰਕਸ ਤੇ ਕੰਮ ਕੀਤਾ ਕਿਹੜੇ ਸਮਿਆਂ ਦੇ ਹੈਡਵਰਕਸ ਬਣੇ ਹੋਏ ਆ ਕਦੀ ਕਿਸੇ ਨੇ ਕੋਈ ਪਲਾਨ ਤਿਆਰ ਕੀਤਾ ਕਦੀ ਕਿਸੇ ਨੇ ਉਹਦੀ ਗ੍ਰੀਸਿੰਗ ਤਿਆ ਗ੍ਰੀਸਿੰਗ ਕੀਤੀ ਕਦੀ ਕਿਸੇ ਨੇ ਸੈਂਟਰ ਗਵਰਨਮੈਂਟ ਨੂੰ ਪ੍ਰੋਜੈਕਟ ਬਣਾ ਕੇ ਭੇਜਿਆ ਕਿ ਇਹ ਜਿਹੜੇ ਹੈਡਵਰਕਸ ਨੇ ਇਹਨਾਂ ਨੂੰ ਮੋਟਰਾਂ ਦੇ ਉੱਤੇ ਕੀਤਾ ਜਾਵੇ ਤਾਂ ਜੋ ਸਮੇਂ ਦੇ ਅਨੁਸਾਰ ਇਹਨਾਂ ਨੂੰ ਚੱਕਿਆ ਥੱਲੇ ਜਾ ਸਕੇ ਮਾਨ ਸਰਕਾਰ ਨੇ ਇਹ ਕੀਤਾ ਉਹਨਾਂ ਨੇ ਐਸਓਪੀ ਤਿਆਰ ਕੀਤੀ ਸੌਫਟਵੇਅਰ ਤਿਆਰ ਕੀਤਾ ਔਰ ਪਹਿਲੀ ਜਿਹੜੀ ਗ੍ਰੀਸਿੰਗ ਆ ਉਹ 35 2025 ਨੂੰ ਜਿਹੜੀ ਆ ਸਾਡੀ ਹੈਡਵਰਕਸ ਜਿਹੜਾ ਸਾਡਾ ਪੰਜਾਬ ਦਾ ਮੇਨ ਮਾਧ ਉਹ ਪਰ ਹੈਡਵਰਕਸ ਟੁੱਟਾ ਉੱਥੇ ਗਰੀਸਿੰਗ ਕੀਤੀ ਗਈ ਸੀ ਔਰ ਨਾਲ ਦੀ ਨਾਲੇ ਸਾਰਾ ਪ੍ਰੋਜੈਕਟ ਬਣਾ ਕੇ ਸੈਂਟਰਲ ਗਵਰਨਮੈਂਟ ਨੂੰ ਭੇਜਿਆ ਕੀ ਤੁਸੀਂ ਕਦੀ ਡੀਸੀਟਿੰਗ ਕੀਤੀ ਜੇ ਕੀਤੀ ਜੇ ਜਾਂ ਰੀਸਿਲਡਿੰਗ ਦੇ ਨਾਂ ਦੇ ਉੱਤੇ ਜੇ ਕੁਝ ਕੀਤਾ ਤੇ ਸਿਰਫ ਮਾਈਨਿੰਗ ਦੇ ਠੇਕੇਦਾਰਾਂ ਨੂੰ ਲਾਭ ਪਹੁੰਚਾਉਣ ਵਾਸਤੇ ਕੀਤਾ ਅਸੀਂ ਡੀਸੀਟਿੰਗ ਵੀ ਕੀਤੀ ਬਿਲਕੁਲ ਗਲਤ ਬਿਆਨਬਾਜ਼ੀਆਂ ਜਿਹੜੀਆਂ ਵਿਰੋਧੀਆਂ ਦੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਔਰ ਜਿਹ ਦਰਿਆ ਦੇ ਉੱਤੇ ਡੈਮ ਬਣਾਉਣ ਵਾਸਤੇ ਜਿੱਥੋਂ 2.616 ਕਿਊਸਿਕ ਪਾਣੀ ਸਾਡੇ ਪੰਜਾਬ ਦੇ ਵਿੱਚ ਦਾਖਲ ਹੋਇਆ ਕੀ ਕਦੀ ਕਿਸੇ ਨੇ ਸੈਂਟਰ ਗਵਰਨਮੈਂਟ ਦੇ ਕੋਲ ਉਠਾਇਆ ਅੱਜ ਤੋਂ ਪਹਿਲਾਂ ਕਿ ਉੱਥੇ ਡੈਮ ਬਣਾਉਣਾ ਚਾਹੀਦਾ ਉਹ ਪਾਣੀ ਸਾਡੇ ਦਾਖਲ ਨਹੀਂ ਹੋਣਾ ਚਾਹੀਦਾ ਮਾਨ ਸਰਕਾਰ ਨੇ ਇਹ ਕੰਮ ਕੀਤਾ ਇਹਦੇ ਵਾਸਤੇ ਚਾਰਾ ਜੋਈਆਂ ਕੀਤੀਆਂ ਇਹਦੇ ਲਈ ਚਿੱਠੀਆਂ ਲਿਖੀਆਂ ਇਹਦੇ ਪ੍ਰੋਜੈਕਟ ਬਾਰੇ ਉੱਥੇ ਸੈਂਕੜੇ ਵਾਰ ਉਹ ਜਾ ਕੇ ਉਹਨਾਂ ਦੇ ਉੱਥੇ ਗੱਲਬਾਤ ਕੀਤੀ ਤਾਂ ਕਿ ਇਸ ਕੁਦਰਤੀ ਕਰੋਪੀ ਨੂੰ ਰੋਕਿਆ ਜਾ ਸਕੇ ਕੀ ਕਦੀ ਡਰੇਨੇਜ ਐਕਟ ਜਿਹੜਾ ਸਾਡਾ 170 ਸਾਲ ਪੁਰਾਣਾ ਕੀ ਅੱਜ ਤੱਕ ਇਸ ਡਰੇਨੇਜ ਐਕਟ ਦੇ ਤਹਿਤ ਪੰਜਾਬ ਦੀ ਕਿਸੇ ਵੀ ਪ੍ਰਾਣੀ ਸਰਕਾਰ ਨੇ ਅੱਜ ਤੱਕ ਕਦੀ ਕੋਈ ਨੋਟੀਫਾਈ ਕੀਤਾ ਕਿਸੇ ਨੂੰ ਨੋਟੀਫਿਕੇਸ਼ਨ ਕੀਤੀ ਆ ਪੰਜਾਬ ਦੇ ਕੁਦਰਤੀ ਵਹਾਵਾਂ ਦੀ ਰਾਖੀ ਕੀਤੀ ਪੰਜਾਬ ਦੇ ਕੁਦਰਤੀ ਵਹਾਵਾਂ ਦੀ ਤੁਸੀਂ ਉਹਦੀ ਉਹਦਾ ਕੋਈ ਤਰੀਕਾ ਸਲੀਕਾ ਅਪਣਾਇਆ ਪਹਿਲੀ ਵਾਰੀ ਪੰਜਾਬ ਸਰਕਾਰ ਨੇ ਪੰਜਾਬ ਦੇ ਕੁਦਰਤੀ ਸਰੋਤਾਂ ਤੋਂ ਵਗਦਾ ਪਾਣੀ ਤੇ ਉਸ ਦੇ ਵਹਿਣ ਦੇ ਵਾਸਤੇ 849 ਜੜੀਆਂ ਦੇ ਡਰੇਨਾ ਨੋਟੀਫਾਈ ਕੀਤੀਆਂ ਜਿਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਵਹਿੰਦੇ ਪਾਣੀ ਦੇ ਵਿੱਚ ਤਬਦੀਲ ਕੀਤਾ ਜਾਊਗਾ ਔਰ ਜਿਹੜੇ بارش ਆ ਉਹਦੇ ਆਉਣ ਤੋਂ ਪਹਿਲਾਂ ਡੈਮਾਂ ਦੇ ਟੁੱਟਣ ਤੋਂ ਪਹਿਲਾਂ ਕਰੋੜਾ ਅਰਬ ਰੁਪਈਆ ਪੰਜਾਬ ਸਰਕਾਰ ਨੇ ਸਾਡੇ 7 ਲੋ ਦਰਿਆਵਾਂ ਤੇ ਖਰਚਿਆ ਜਿਹੜੀ ਮੈਂ ਖੁਦ ਗਵਾਇਆ ਮੇਰੇ ਹਲਕੇ ਦੇ ਵਿੱਚ 8 ਕਰੋੜ ਰੁਪਈਆ ਖਰਚਾ ਗਿਆ ਬੰਦ ਦੇ ਉੱਤੇ ਮਿੱਟੀਆਂ ਪਾਈਆਂ ਗਈਆਂ ਅੰਦਰਲੇ ਪਾਸੇ ਸਾਰਾ ਪੱਥਰ ਲਾਇਆ ਗਿਆ ਇਸੇ ਤਰੀਕੇ ਨਾਲ ਜਿਹੜਾ ਸਾਡਾ ਡਰੇਨੇਜ ਡਿਪਾਰਟਮੈਂਟ ਆ ਉਹਨੇ ਵੈਟਲੈਂਡ ਜਿਹੜੀ ਸਾਡੀਆਂ ਦਰਿਆਵਾਂ ਦੀਆਂ ਇਹਨਾਂ ਨੂੰ ਘਾਹ ਤੱਕ ਲਾਏ ਗਿਆ ਉੱਥੇ ਬਾਸ ਦੇ ਪੌਦੇ ਲਾਏ ਗਏ ਉੱਥੇ ਬਹੁਤ ਸਾਰੇ ਔਰ ਇੱਕ ਵੱਖਰੀ ਜਿਹੜੀ ਆ ਉਹਨਾਂ ਨੇ ਰੀਤ ਇਸ ਬਰ ਆਪਣਾ ਪ੍ਰੋਜੈਕਟ ਲੈ ਕੇ ਅੰਦਾ ਸੀ ਕਿ ਜਿਹੜੇ ਬੈਗ ਨੇ ਵੱਡੇ ਬੈਗ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਦੇ ਨਾਲ ਅਸੀਂ ਦਰਿਆਵਾਂ ਦੇ ਵੰਨ ਨੂੰ ਰੋਕਣ ਵਿੱਚ ਛੇਤੀ ਕਾਮਯਾਬ ਹੋ ਜਾਂਦੇ ਆ ਬਹੁਤ ਸਾਰੇ ਐਸੇ ਕੰਮ ਸੈਂਕੜੇ ਐਸੇ ਕੰਮ ਪਰ ਮਾਨਜੋਗ ਸਪੀਕਰ ਸਾਹਿਬ ਜਿੰਨਾ ਸਮਾਂ ਤੁਸੀਂ ਮੈਨੂੰ ਦਿੱਤਾ ਮੈਂ ਉਸੇ ਦੇ ਵਿੱਚ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨੀ ਚਾਹੁੰਦੀ ਆ ਬਹੁਤ ਸਾਰੀਆਂ ਐਸੀਆਂ ਗੱਲਾਂ ਸਾਡੀ ਬਰਦਾਸ਼ਤ ਦੀਆਂ ਬਾਤ ਹੋ ਗਈਆਂ ਇਹ ਗੱਲਾਂ ਜਿਹੜੀ ਐਲੀਗੇਸ਼ਨ ਲੱਗਦੇ ਨੇ ਜਿਹੜੇ ਇਹ ਉਂਗਲਾਂ ਚੁੱਕ ਚੁੱਕ ਕੇ ਸਾਡੇ ਵੱਲ ਨੂੰ ਭੱਜੇ ਆਉਂਦੇ ਨੇ ਔਰ ਖਾਸ ਕਰਕੇ ਐਲੋਪੀ ਸਾਹਿਬ ਦੀਆਂ ਜਿਹੋ ਜਿਹੀਆਂ ਟਿੱਪਣੀਆਂ ਨੇ ਉਹ ਟਿੱਪਣੀਆਂ ਜਿਹੜੀਆਂ ਇਸ ਪਵਿੱਤਰ ਸਗਨ ਦੀ ਵਿਵਹਾਰਮਤੀ ਨੇ ਜਿਹੋ ਜਿਹੀਆਂ ਇਹ ਗੱਲਾਂ ਕਰਦੇ ਜਿਹੋ ਜਿਹੇ ਇਲਜ਼ਾਮ ਜਾਂਦੇ ਆ ਇਲਜ਼ਾਮ ਤਰਾਸ਼ੀਆਂ ਤੋਂ ਉੱਠ ਕੇ ਪੰਜਾਬ ਦੀ ਸੰਸਕ੍ਰਿਤੀ ਜਿਹੜੀ ਆ ਇਹ ਇੱਕ ਦੂਜੇ ਦੀ ਬਾਹ ਫੜ ਕੇ ਚੱਲਣ ਦੀ ਆ ਜੇ ਇੱਥੇ ਕੋਈ ਕਾਰਸੇਵਾਲੀ ਸਾਡੇ ਲਈ ਅੱਗੇ ਆਉਂਦਾ ਜੇ ਕੋਈ ਵੀ ਆ ਕੇ ਸਾਡੀ ਮਦਦ ਕਰਦਾ ਤੇ ਅਸੀਂ ਉਹਨੂੰ ਝੋਲੀ ਅੱਡ ਕੇ ਉਹਦਾ ਸਵਾਗਤ ਕਰਦੇ ਆ ਸਾਡਾ ਪੰਜਾਬ ਦਾ ਨੌਜਵਾਨ ਜਿਹੜਾ ਟਰੈਕਟਰਾਂ ਟਰਾਲੀਆਂ ਨੂੰ ਉਹਨਾਂ ਨੇ ਆਪਣੇ ਜੰਗੀ ਬੇੜੇ ਇਖਤियार ਕਰ ਲਿਆ ਜੰਗੀ ਬੇੜਿਆਂ ਦੀ ਤਰ੍ਹਾਂ ਪੰਜਾਬੀਏ ਪੰਜਾਬ ਦੇ ਨੌਜਵਾਨਾਂ ਟਰੈਕਟਰ ਟਰਾਲੀਆਂ ਨੇ ਜੇ ਇਸ ਇਸ ਸਾਰੇ ਜਿੰਨਾ ਸਾਡੀ ਤਰਾਸਤੀ ਸੀ ਉਹਦੇ ਵਿੱਚ ਸਾਧ ਦਿੱਤਾ ਮੈਂ ਨਮਨ ਕਰਦੀ ਆ ਉਹਨਾਂ ਨੂੰ ਮੈਂ ਧੰਨਵਾਦ ਕਰਦੀ ਆ ਆਪਣੇ ਪੰਜਾਬ ਦੇ ਨੌਜਵਾਨਾਂ ਨੇ ਜਿਨ੍ਹਾਂ ਨੇ ਪੂਰਾ ਸਾਡੇ ਵਰਕਰਾਂ ਸਾਡੇ ਸਾਰੇ ਅਮਲਾ ਫੈਲਾ ਜਿੰਨਾ ਚੱਲਦਾ ਸੀ ਜਿੰਨੇ ਮੰਤਰੀ ਐਮ ਐਲ اے ਸਾਰਿਆਂ ਨੇ ਗਰਾਊਂਡ ਜ਼ੀਰੋ ਤੇ ਕੰਮ ਕੀਤਾ ਪਰ ਇਹਨਾਂ ਨੂੰ ਉਤਰਨ ਲਈ ਥੈਂਕ ਯੂ ਥੈਂਕ ਯੂ ਐਵਰੀਬਾਡੀ ਕਾਹਨ ਜਿਹੜੀਆਂ ਗੱਲਾਂ ਬਾਤਾਂ ਇੱਥੇ ਚੱਲਦੀਆਂ ਸਾਡੇ ਸਰਦਾਰ ਹਰਜੋਤ ਸਿੰਘ ਬਾਹਰ